ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਛਪਾਰ ਮੇਲੇ ਤੇ। ਗੱਡੀ ਆਪਾਂ ਪਾਰਕਿੰਗ ਕਰਤੀ। ਪਾਰਕਿੰਗ ਦੀ ਇੱਥੇ ਫੀਸ ਹੈਗੀ 100 ਰੁਪਏ। ਟਰੈਕਟਰਾਂ 'ਚ ਆਏ ਨੇ ਲੋਕ, ਟਰਾਲੀਆਂ 'ਚ ਚੜ੍ਹ ਕੇ। ਤਾਂ ਇਕੱਠ ਬਹੁਤ ਹੈ, ਬਾਕੀ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਆਪਾਂ। ਮੇਲੇ 'ਚ ਕੀ ਹੈ? ਮੇਲੇ 'ਚ ਤਿੰਨ ਚੀਜ਼ਾਂ ਹੀ ਹੁੰਦੀਆਂ ਨੇ, ਧੂੜ, ਧੁੱਪ ਤੇ ਧੱਕੇ, ਇਹੀ ਹੈ ਉਰੇ। ਇਕੱਠ ਵੀ ਪੂਰਾ ਤੇ ਗਰਮੀ ਵੀ ਪੂਰੀ ਹੈ। ਬਹੁਤ ਸਾਰੀਆਂ ਦੁਕਾਨਾਂ ਲਾਈਆਂ ਗਈਆਂ ਨੇ, ਦੇਖ ਸਕਦੇ ਹੋ ਤੁਸੀਂ। ਕਈ ਚੀਜ਼ਾਂ 10-10 ਰੁਪਏ ਦੀ ਨੇ ਇੱਥੇ। ਇਹ ਸਾਹਮਣੇ ਦੁਕਾਨ ਹੈ, ਇਹ ਵੀ 10 ਰੁਪਏ 'ਚ ਹੈ। ਇਹ ਸਾਰਾ ਸਮਾਨ 10-10 ਰੁਪਏ 'ਚ ਹੀ ਹੈ। ਲੇਡੀਜ਼ ਦੇ ਲਈ ਸਮਾਨ ਵੱਧ ਹੈ ਇੱਥੇ। ਕਰੋਕਰੀ ਰੱਖੀ ਗਈ ਹੈ ਪਲਾਸਟਿਕ ਦੀ। ਕੀ ਰੇਟ ਹੈ ਵੀਰੇ? 150। ਤੇ ਬਾਉਲ ਕਿੰਨੇ ਦਾ ਇਹ? ਇਹ 150 ਰੁਪਏ ਦਾ ਇੱਕ ਹੈ। ਪਲਾਸਟਿਕ ਦੇ ਬਾਉਲ ਨੇ। ਇੱਧਰ ਸਟੀਲ ਦੇ ਭਾਂਡੇ ਰੱਖੇ ਗਏ ਨੇ, ਸਟੀਲ ਦੀਆਂ ਥਾਲੀਆਂ। ਕੀ ਰੇਟ ਹੈ ਵੀਰੇ? 150 ਰੁਪਏ ਦੀ ਹੈ ਜੀ ਇੱਕ। ਹਲਕੀ ਵਾਲੀ ਹੈ। ਹਾਂ ਯਾਰ, ਇਹ ਨੇ ਜੀ ਘਿਓਰ।
ਇਹ ਮੱਥਾ ਟੇਕਣ ਵਾਸਤੇ ਭੋਗ ਹੈਗਾ ਜਿਹੜਾ ਅੰਦਰ ਲੱਗਦਾ। ਇਹ ਮਠਿਆਈ ਹੈ ਇੱਥੋਂ ਦੀ ਟ੍ਰੈਡੀਸ਼ਨਲ। ਇਹ ਪਿੱਛੇ ਤੁਹਾਨੂੰ ਜਿਹੜੇ ਦਿਖਾ ਰਹੇ ਸੀ ਘਿਉਰ, ਘਿਉਰ ਕਿਸ ਤਰ੍ਹਾਂ ਬਣਦੇ ਨੇ, ਇੱਥੇ ਬਣਾਏ ਜਾਂਦੇ ਨੇ ਸਾਰੇ ਘਿਉਰ। ਇਹ ਵੱਡੇ ਵੱਡੇ ਇਹਨਾਂ ਨੇ ਪ੍ਰਾਂਤ ਭਰ ਕੇ ਰੱਖੇ ਹੋਏ ਨੇ ਘਿਉਰ ਦੇ। ਇਹ ਬਾਈ ਉਰੀ ਉਰੇ ਬਹੁਤ ਟਾਈਮ ਤੋਂ ਲਾ ਰਹੇ ਨੇ। ਕਿੰਨੇ ਟਾਈਮ ਤੋਂ ਲਾ ਰਹੇ ਹੋ ਬਾਈ?
ਇਹ ਦੁਕਾਨ ਆਪਣੇ 35-40 ਸਾਲਾਂ ਤੋਂ ਲੱਗ ਰਹੀ ਹੈ।
35-40 ਸਾਲਾਂ ਤੋਂ ਘਿਉਰ ਦੀ ਕੰਮ ਕਰ ਰਹੇ ਨੇ।
ਹਾਂਜੀ, ਪਹਿਲਾਂ ਡੈਡੀ ਲਾਉਂਦੇ ਸੀ, ਦੁਕਾਨ ਲੱਗਦੀ ਸੀ ਛੋਟੀ।
ਤੇ ਕਦੋਂ ਤੱਕ ਚੱਲਦਾ ਮਤਲਬ ਮੇਲਾ, ਕਿੰਨੇ ਤਰੀਕ ਤੋਂ ਚੱਲ ਰਿਹਾ ਹੁਣ?
ਇਹ ਮੇਲਾ ਚੱਲ ਰਿਹਾ ਜੀ, ਐ ਲਾ ਲਓ ਤੁਸੀਂ ਪਹਿਲੀ ਨੌਮੀ ਤੋਂ ਸ਼ੁਰੂ ਹੋ ਜਾਂਦਾ।
ਪਹਿਲੀ ਨੌਮੀ ਤੋਂ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ, ਪਹਿਲੀ ਨੌਮੀ ਤੋਂ ਲੈ ਕੇ ਛੋਟਾ ਮੇਲਾ ਹੈ ਮਹੀਨੇ ਤੱਕ ਜਿਹੜਾ ਆਣਾ ਉੱਥੇ।
ਅੱਛਾ, ਛੋਟਾ ਮੇਲਾ ਵੀ ਲੱਗਦਾ ਇਸ ਤੋਂ ਬਾਅਦ?
ਹਾਂ, ਇਹ ਤੋਂ ਬਾਅਦ ਦੁਕਾਨਾਂ ਹੀ ਲੱਗੀਆਂ ਰਹਿੰਦੀਆਂ ਨੇ,
ਇਹ ਛੋਟੇ ਮੇਲੇ ਤੱਕ ਦੁਕਾਨਾਂ ਮਤਲਬ ਸਾਰੀਆਂ ਹੀ ਰਹਿੰਦੀਆਂ ਨੇ।
ਇੱਦਾਂ ਹੀ ਰਹਿੰਦੀਆਂ ਰਹਿੰਦੀਆਂ ਨੇ।
ਠੀਕ ਹੈ ਬਾਈ। ਇਹ ਮਤਲਬ ਕਿੰਨੀ ਕੁ ਪੁਰਾਣੀ ਇਹ ਚੀਜ਼ ਹੈ ਜਿਹੜੀ ਬਣ ਰਹੀ ਹੈ?
ਇਹ ਇਹਨੂੰ ਕਹਿੰਦੇ ਆ, ਉਹ ਆਪਣੇ ਤਾਂ ਇੱਧਰ ਕਹਿ ਦਿੰਦੇ ਆ ਪਾਥੀ ਇੱਧਰ, ਹਾਂਜੀ, ਉੱਧਰ ਕਹਿੰਦੇ ਆਪਣੇ ਅਸਲ ਹੈਗੀ ਯੂਪੀ ਦੀ ਮਠਿਆਈ।
ਪਾਥੀ ਕਹਿੰਦੇ ਨੇ। ਅੱਛਾ, ਯੂਪੀ ਦੀ ਮਠਿਆਈ ਹੈ ਇਹ,
ਯੂਪੀ ਦੀ ਮਠਿਆਈ ਆ ਇਹ, ਮੈਦਾ, ਘਿਓ, ਰਿਫਾਈਂਡ, ਉਹਦੇ ਨਾਲ ਤਿਆਰ, ਸ਼ੁੱਧ ਤਿਆਰ ਹੁੰਦੀ ਹੈ, ਕਿ ਮਤਲਬ ਇਹ ਕੋਈ ਚੀਜ਼ ਮਿਲਾਵਟ ਨਹੀਂ ਹੁੰਦੀ।
ਮੈਦਾ ਤੇ ਘਿਓ। ਅੱਛਾ ਠੀਕ ਹੈ, ਮੈਦਾ ਘਿਓ ਮਿੱਠਾ, ਇਹ ਸਾਰੀ ਮਿੱਠੀ ਹੁੰਦੀ ਹੈ ਮਤਲਬ ਮਠਿਆਈ,
ਮਿੱਠਾ ਹੀ ਖੰਡ, ਹਾਂ, ਮਿੱਠੀ ਹੁੰਦੀ ਆ, ਗੁੜ ਵਾਲੀ ਵੀ ਤਿਆਰ ਕੀਤੀ ਜਾਂਦੀ ਆ, ਖੋਏ ਵਾਲੀ ਵੀ ਹੁੰਦੀ ਆ।
ਗੁੜ ਵਾਲੀ ਤਿਆਰ। ਠੀਕ ਹੈ ਜੀ।
ਠੀਕ ਠੀਕ।
ਮੁਹੰਮਦ ਯਾਮਿਨ ਆ ਬਾਈ ਮਰੇਲਕੋਟਲੇ ਤੋਂ, ਤੇ ਇੱਥੇ ਲਾਉਂਦੇ ਨੇ, ਸਾਹਮਣੇ ਹੀ ਸਮਾਧ ਹੈ, ਸਮਾਧ ਦੇ ਬਿਲਕੁਲ ਸਾਹਮਣੇ ਨਾ ਹੀ ਦੁਕਾਨ। ਲਓ ਜੀ, ਬੰਦੇ ਕਹਿੰਦੇ ਇਹ ਧੂਰੀ ਤੋਂ ਹੀ ਨਿਕਲਿਆ, ਇਹ ਬਾਬੇ ਨੂੰ ਜਾਣਦੇ ਨੇ ਸਾਡੇ ਪਿੰਡੋਂ, ਭੋਲੇ ਬਾਬੇ ਦੇ ਜਾਣਕਾਰ ਨੇ, ਉਹਦੇ ਨਾਲ ਕੰਮ ਕਰਦੇ ਰਹਿੰਦੇ ਨੇ, ਇੱਥੇ ਲਾਉਂਦੇ ਨੇ ਹਰੇਕ ਸਾਲ, 20 ਸਾਲ ਹੋ ਗਏ ਕਹਿੰਦੇ ਇੱਥੇ ਆਉਂਦੇ ਨੂੰ। ਇਹ ਮਿੱਟੀ ਕਢਾਉਣ ਵਾਲੇ ਬਾਹਰ ਹੀ ਬੈਠੇ ਨੇ ਜੀ। ਤੇ ਇਹ ਆ ਗਿਆ ਮੇਨ ਗੇਟ। ਮੇਨ ਗੇਟ 'ਚ ਇਕੱਠ ਦੇਖੋ ਤੁਸੀਂ, ਇਕੱਠ ਨੂੰ ਦੇਖਦੇ ਹੋਏ ਅਸੀਂ ਇਹ ਡਿਸਾਈਡ ਕੀਤਾ ਮੱਥਾ ਫੇਰ ਹੀ ਟੇਕ ਕੇ ਜਾਵਾਂਗੇ ਕਦੇ। ਅੱਜ ਆਖਰੀ ਦਿਨ ਹੋਣ ਕਰਕੇ ਇਕੱਠ ਥੋੜਾ ਜ਼ਿਆਦਾ ਹੈ। ਕਿਉਂ ਰਾਜੀ, ਕਿਵੇਂ ਲੱਗ ਰਿਹਾ ਮੇਲਾ?
ਪੂਰਾ ਵਧੀਆ ਹੈ, ਪੂਰਾ ਵਧੀਆ, ਪੂਰੀ ਰੌਣਕ ਹੈ।
ਪੂਰਾ ਵਧੀਆ। ਇੱਧਰ ਲੰਗਰ ਲਾਇਆ ਗਿਆ, ਲਾਈਨ ਦੇਖ ਸਕਦੇ ਹੋ ਤੁਸੀਂ ਲੰਗਰ ਵਾਸਤੇ ਜਾਣ ਵਾਲਿਆਂ ਦੀ। ਪਰ ਇਹ ਲਾਈਨ ਦੇ ਵਿੱਚ ਇੱਕ ਖਾਸ ਚੀਜ਼ ਨੋਟ ਕਰਨ ਵਾਲੀ ਹੈ ਵੀ ਸਾੜੀਆਂ ਵਾਲੀਆਂ ਔਰਤਾਂ ਬਹੁਤ ਨੇ।
ਪੂਰੀਆਂ ਤੇ ਛੋਲਿਆਂ ਦਾ ਲੰਗਰ ਚਲਾਇਆ ਜਾ ਰਿਹਾ ਹੈ, ਨਾਲ ਆਲੂ ਫਰਾਈ ਵੀ ਕੱਢੇ ਜਾ ਰਹੇ ਨੇ। ਲੰਗਰ ਕਹਿੰਦੇ ਜਿੱਥੇ ਮਰਜ਼ੀ ਚਲੇ ਜਾਣ ਪੰਜਾਬੀ, ਲੰਗਰ ਜ਼ਰੂਰ ਰਹਿੰਦਾ। ਇਹ ਸਾਰਾ ਲੰਗਰ ਵਰਤਾਉਣ ਦਾ ਤਰੀਕਾ ਇੱਥੇ ਇੱਕ ਲਾਈਨ 'ਚ ਲੱਗ ਕੇ ਲੰਗਰ ਪਵਾ ਕੇ ਲੋਕ ਇੱਧਰ ਆ ਕੇ ਬੈਠ ਕੇ ਖਾਂਦੇ ਨੇਗੇ। ਦੇਖੋ ਤੁਸੀਂ, ਤੇ ਪੰਜਾਬੀ ਦਿੱਖ 'ਚ ਮੁੰਡਾ ਆਇਆ, ਇਹ ਵੀ ਛਪਾਰ ਦਾ ਮੇਲਾ ਦੇਖਣ ਆਇਆ। ਕੁਝ ਲੋਕ ਮਿੱਟੀ ਇੱਥੇ ਵੀ ਕੱਢੀ ਜਾ ਰਹੇ ਨੇਗੇ। ਮਿੱਟੀ ਕੱਢਣੀ ਕਹਿੰਦੇ ਮੇਨ ਚੀਜ਼ ਹੈ ਇੱਥੇ। 150 ਰੁਪਏ ਦਾ ਪੱਖਾ ਹੈ ਜੇ ਲੈਣਾ ਤੁਸੀਂ। ਇਹ ਹੈਂਡਕ੍ਰਾਫਟ ਦਾ ਸਮਾਨ ਆ ਗਿਆ। ਇੱਥੇ ਖੁਰਚ ਨੇ, ਇਹ ਸੁਣਸਨੇ ਛਣਸਨੇ ਬਣਾਏ ਹੋਏ ਨੇ ਇਹਨਾਂ ਦੇ ਦੇਸੀ ਜਿਹੜੇ ਪਹਿਲਾਂ ਆਉਂਦੇ ਸੀਗੇ। ਮਾਮ ਦਸਤੇ ਵੀ ਪਏ ਨੇ ਤੇ ਗਲੇਲ ਵੀ ਪਈ ਹੈ। ਗੋਦ ਪਏ ਨੇ, ਇਹ ਢਿੱਲੋਂ ਲੈਣਾ ਢਿੱਲੋਂ ਵੀ ਲੈ ਸਕਦੇ ਹੋ। ਸਰਦਾਰੀ, ਫਤਿਹ, ਬਰਾੜ ਸਾਰੇ ਗੋਦ ਪਏ ਨੇ। ਇਹ ਹੈਗਾ 150 ਰੁਪਏ ਦਾ। ਇਹ ਆ ਉਠਦੀ ਸਵਾਰੀ। ਇੱਧਰ ਕਹਿੰਦੇ ਭੂਤ ਬੰਗਲਾ, ਭੂਤ ਬੰਗਲਾ ਵੀ ਦਿਖਾਓ। ਇਹ ਬੱਚਿਆਂ ਵਾਸਤੇ ਲਾਏ ਗਏ ਨੇ ਝੂਲੇ। ਇਹ ਆ ਡਰੈਗਨ ਟ੍ਰੇਨ ਆ, ਜਿਹਨੂੰ ਤੁਸੀਂ ਸਾਹਮਣੇ ਦੇਖ ਰਹੇ ਹੋ ਮੇਰੇ ਪੰਜਾਬੀ ਵੀਰੋ, ਐਂ ਲੱਗਦਾ ਵੀ ਵਿੱਚ ਵੱਜੂ ਆ ਕੇ, ਇੱਥੋਂ ਮੁੜਦੀ ਐ।
ਕਿਉਂ ਬਈ, ਖਾਣੀ ਹੈ ਕੁਲਫੀ? ਭੈਣੀ ਸਾਹਿਬ ਵਾਲੀ ਕੁਲਫੀ ਇੱਧਰ। ਇੱਧਰ ਦਿੱਲੀ ਦਾ ਸਦਰ ਬਾਜ਼ਾਰ ਆ, ਸਾਰੀ ਆਈਟਮ 100 ਰੁਪਏ। ਆ ਜਾ ਵੀ ਲੈ ਲਾ। ਇੱਧਰ ਫਿਰਦਾ। ਇਹ ਬਾਈ ਵੀ ਮੇਲਾ ਦੇਖਣ ਆਏ ਹੋਣੇ। ਕਿੱਥੋਂ ਬਾਈ? ਮੂਨਕ ਤੋਂ। ਉਹ ਵੈਰੀ ਗੁੱਡ। ਇਹ ਬਾਈ ਨੇ ਪੁਰਾਣੀ ਰੋਇਲ ਰੋਜ਼ ਕਿਤੋਂ ਲੱਭ ਕੇ ਲਿਆਂਦੀ ਆ। ਜੇ ਕਹਿੰਦੇ ਵਿਆਹ ਵੂਹ ਚ ਬੁੱਕ ਕਰਾਉਣੀ ਹੈ ਤਾਂ ਤੁਸੀਂ ਕਰਾ ਸਕਦੇ ਹੋ। ਟੂਰ ਐਂਡ ਟਰੈਵਲ ਦਾ ਕੰਮ ਹੈ ਇਹਨਾਂ ਦਾ। ਪੰਜਾਬ ਦੇ ਵਿੱਚ ਕੋਕਾ ਕੋਲਾ, ਪੈਪਸੀ, ਸਾਰੀਆਂ ਕੋਲਡ ਡਰਿੰਕਾਂ ਨੂੰ ਕੱਟਣ ਵਾਲੀ ਇਹ ਡਰਿੰਕ ਹੈਗੀ ਸਰਦਈ। ਬਾਬਿਆਂ ਨੇ ਸਰਦਾਈ ਲਈ ਆ ਇੱਥੇ, ਮੂੰਹ ਲੁਕੋਈ ਜਾਂਦੇ ਨੇ ਬਾਬੇ, ਪਤਾ ਨਹੀਂ ਕੀ ਗੱਲ ਹੋ ਗਈ। ਟੈਟੂ ਵੀ ਬਣਾਏ ਨੇ ਇਸ ਦੇ। ਇਹ ਸਰਦਈ ਵੀ ਪੀ ਸਕਦੇ ਹੋ ਤੁਸੀਂ ਇੱਥੇ ਆ ਕੇ ਛਪਾਰ ਦੇ ਮੇਲੇ ਤੇ। ਲਓ ਜੀ, ਕਹਿੰਦੇ ਥਾਰ ਗੱਡੀ ਦੇ ਮੂਸੇ ਵਾਲਾ ਮੂਸੇ ਵਾਲਾ ਕਰਾਈ ਪਈ ਐ। ਆਹ ਸਾਰੀਆਂ ਥਾਰ ਹੀ ਥਾਰ ਨੇ। ਬਾਈ ਉਰੀ ਲੈ ਕੇ ਆਏ ਨੇ ਥਾਰ ਮੂਸੇ ਵਾਲੇ ਦੀ। ਇਹ ਤਾਂ ਖਤਰਨਾਕ ਹੋ ਗਈ ਮੂਸੇ ਵਾਲੇ ਵਾਸਤੇ, ਤੁਸੀਂ ਕਿਉਂ ਲਾਈ ਖੜੀ ਹੋ ਜੀ?
ਕਿੰਨੇ ਰੁਪਏ ਦੀ ਇਹ? 150 ਦੀ ਥਾਰ। 150 ਰੁਪਏ ਦੀ ਥਾਰ ਤੁਹਾਨੂੰ ਕਿਹੜਾ ਦੇ ਦੂਗਾ ਇੱਥੇ? ਦੇਖੋ, ਚੱਕੋ ਜਿੰਨੀਆਂ ਲੈਣੀਆਂ ਨੇ।
ਦੇਖੋ,
150 ਰੁਪਏ ਦੀ ਥਾਰ ਗੱਡੀ।
ਥਾਰ ਹੀ ਥਾਰ। ਕਰੋਕਰੀ ਦੀਆਂ ਵੀ ਬਹੁਤ ਦੁਕਾਨਾਂ ਨੇ ਇੱਥੇ। ਕਰੋਕਰੀ ਕਰੋਕਰੀ ਹੋਈ ਪਈ ਐ। ਸਸਤੀ ਕਰੋਕਰੀ ਲੈਣਾ ਚਾਹੁੰਦੇ ਤਾਂ ਇੱਥੇ ਆ ਸਕਦੇ ਹੋ ਤੁਸੀਂ। ਲਓ ਜੀ, ਟੈਟੂ ਨੇ ਜਿਹੜੇ ਪਹਿਲਾਂ ਮੇਲਿਆਂ ਦੇ ਵਿੱਚ ਹੀ ਬਣਦੇ ਸੀਗੇ, ਇਹ ਵੀ ਟੈਟੂ ਆਰਟਿਸਟ ਨੇ। ਆਰਟਿਸਟ ਆ ਬੈਠੇ ਨੇ ਤੇ ਟੈਟੂ ਬਣਾਉਂਦੇ ਨੇ ਇਹ ਮੇਲਿਆਂ ਦੇ ਵਿੱਚ। ਇਹ ਬੱਚੇ ਵੀ ਟੈਟੂ ਬਣਾਉਣ ਆਏ ਨੇਗੇ। ਤੁਸੀਂ ਵੀ ਟੈਟੂ ਬਣਾਉਣਾ? ਇਹ ਬਾਈ ਨੇ ਟੈਟੂ ਬਣਾਇਆ, ਨਾ ਆਰਟਿਸਟ ਘੈਂਟ ਹੈ।
ਲਓ ਜੀ, ਤੇ ਵਿਰਸਾ ਪੰਜਾਬ ਦੇ ਵਿੱਚ ਕੀ ਕੀ ਵਿਰਸਾ ਸਾਂਭਿਆ ਇਹਨਾਂ ਨੇ, ਦੇਖਦੇ ਹਾਂ ਹਨਾ ਜਾ ਕੇ ਇਹਨਾਂ ਲਵੇ ਆਪਾਂ। ਇਹ ਲਿਖ ਕੇ ਲਾਇਆ ਬਾਈ ਨੇ ਮੂਲ ਮੰਤਰ। ਮੰਜਾ ਰੱਖਿਆ ਛੋਟਾ ਜਿਹਾ ਤੇ ਸੋਟੀ ਹੈ। ਵਿਰਸਾ ਪੰਜਾਬ ਵਾਲਿਆਂ ਨੇ ਪੂਰੀ ਵਿਰਸਾ ਰੱਖਿਆ। ਟਰੱਕ ਨੇ, ਥਾਰ ਹੈ, ਇਹਦੇ 'ਚ ਵੀ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੈ, ਦੇਖੋ ਥਾਰ 911। ਮੇਰਾ ਇੱਕ ਮਿੱਤਰ ਪਾਕਿਸਤਾਨ ਤੋਂ ਮੰਗਦਾ ਸੀ 911, ਮੇਰਾ ਜੀ ਕਰਦਾ ਵੀ ਉਹਨੂੰ ਭੇਜਦਾ 911। ਮਾਮ ਦਸਤੇ ਵੀ ਸੋਹਣੇ ਨੇ। ਤੇ ਚਰਖਾ ਰੱਖਿਆ, ਗ੍ਰਾਮੋਫੋਨ ਰੱਖਿਆ ਪੂਰਾ। ਇਹ ਮੋਟਰਸਾਈਕਲ ਤੇ ਕਾਰਾਂ ਬਣਾਈਆਂ ਗਈਆਂ ਨੇ ਇਹਦੇ ਬਾਹਰ। ਕਾਫੀ ਐਂਟੀਕ ਚੀਜ਼ਾਂ ਨੇ। ਸਾਹਮਣੇ ਖੁੰਡੇ ਵੀ ਰੱਖੇ ਗਏ ਨੇ। ਖੁੰਡਾ ਦੇਖੋ ਤੁਸੀਂ, ਇਹ ਖੁੰਡਾ ਜਿਹੜਾ 5500 ਰੁਪਏ ਦਾ ਉਹ ਵਾਲਾ। ਤੇ ਛੋਟੀਆਂ ਛੋਟੀਆਂ ਰੱਖੀਆਂ ਗਈਆਂ ਨੇ। ਚਰਖਾ ਰੱਖਿਆ ਗਿਆ। ਇਹ ਦੁੱਧ ਵਾਲੀ ਕੇਨੀ। ਬਹੁਤ ਸੋਹਣਾ ਸਮਾਨ ਆ ਬਾਈ ਦਾ। ਇਹ ਹੈਗੀ ਜੀ ਇੱਥੇ ਛਪਾਰ ਦੇ ਮੇਲੇ ਤੇ ਫੁੱਲਾਂ ਦੀ ਦੁਕਾਨ। ਫੁੱਲ ਕਹਿੰਦੇ ਪਰ ਸਾਰੀ ਨਕਲੀ ਨੇ। ਭੂਤ ਵੀ ਆਈ ਆ ਬਾਈ, ਭੂਤ। ਨਾੜ ਯਾਰ ਨਾੜ ਨਾ ਕਰ ਰੱਖਿਆ। ਇਹ ਵੀ ਟੈਟੂ ਆਰਟਿਸਟ ਨੇ ਦੇਖੋ। ਇਹ ਸਰਦਾਈ ਵਾਲੇ ਬਾਬਾ ਜੀ ਨੇ। ਕੈਨੇਡਾ ਅਮਰੀਕਾ ਦਾ ਵੀਜ਼ਾ ਨਾ ਲਵੇ ਜੇ ਲਵਾਉਣਾ ਤਾਂ। ਇਹ ਨੇ ਜੀ ਐਨਕਾਂ ਦੇਖੋ ਤੁਸੀਂ, ਬਾਪੂ ਦੇ ਮੋਢਿਆਂ ਤੇ ਮੇਲਾ ਦੇਖਣ ਦਾ ਅੱਡੀ ਨਜ਼ਾਰਾ ਹੁੰਦਾ, ਪਰ ਆਹ ਨਜ਼ਾਰਾ ਹੀ ਹੈ।